ਪ੍ਰੋਟੋਕਾਲ ਦੇ ਜਥੇ ਆ। ਸਦੀਆਂ ਜਦੋਂ ਤੋਂ 47 ਤੋਂ ਬਾਅਦ ਜਦੋਂ ਤੋਂ ਨਿਯਮ ਤੈਅ ਹੋਏ ਤੇ ਇਹ ਜਥੇ ਸਾਡੇ ਜਾ ਰਹੇ ਆ। ਸਰਕਾਰ ਨੂੰ ਸਿੱਖਾਂ ਦੇ ਮੰਗ ਤੇ ਗੌਰ ਕਰਨਾ ਚਾਹੀਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪਾਸਪੋਰਟਾਂ ਦੀ ਲਿਸਟ ਬਣਾ ਕੇ ਪਾਕਿਸਤਾਨ ਦੀ ਉੱਥੇ ਐਮਬੈਸੀ 'ਚ ਵੀ ਦਿੰਦੀ, ਭਾਰਤ ਸਰਕਾਰ ਨੂੰ ਇਹਨਾਂ ਨੇ ਜਾਣਕਾਰੀ ਦੇਣੀ ਹੁੰਦੀ ਹੈ। ਇਹ ਆਪਣੀ ਲਿਸਟ ਬਣਾ ਕੇ ਭੇਜਣ। ਜਥਾ ਜਿਹੜਾ ਜਾਣਾ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਥਾ, ਕਿਉਂਕਿ ਸਿੱਖਾਂ ਦੀ ਸਿਰਮੌਰ ਨੁਮਾਇੰਦਾ ਧਾਰਮਿਕ ਜਮਾਤ ਆ, ਇਹ ਜਥਾ ਜਾਣਾ ਚਾਹੀਦਾ ਜ਼ਰੂਰ। ਬਾਕੀ ਵੀ ਜਥਿਆਂ ਨੂੰ ਇਜਾਜ਼ਤ ਦੇਣੀ ਚਾਹੀਦੀ ਆ। ਇਹ ਉੱਥੋਂ ਦੀ ਸਰਕਾਰ ਨਾਲ ਗੱਲ ਇੱਥੋਂ ਦੀ ਸਰਕਾਰ ਕਰੇ ਵੀ ਸਾਡਾ ਜਥਾ ਜਿਹੜਾ ਆਉਣਾ, ਇਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਆ। ਭਾਵਨਾਵਾਂ ਜੁੜੀਆਂ। ਅਸੀਂ ਜਦੋਂ ਅਰਦਾਸ ਕਰਦੇ ਹਾਂ ਤੇ ਅਸੀਂ ਤੇ ਖੁੱਲ੍ਹੇ ਦਰਸ਼ਨ ਦੀਦਾਰੇ ਦੀ ਗੱਲ ਕਰਦੇ ਹਾਂ ਔਰ ਉਹਦੇ ਉਲਟ ਅੱਜ ਜਾ ਕੇ ਜਿਹੜੇ ਸਾਡੇ ਪ੍ਰੋਟੋਕਾਲ ਦੇ ਜਥੇ ਵੀ ਆ, ਜੇ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਸਾਡੇ ਦਿਲ ਨੂੰ ਵੀ ਤੇ ਪੁੱਛੋ ਨਾ ਸਿੱਖਾਂ ਦਿਆਂ ਨੂੰ ਵੀ ਸਾਡੇ ਤੇ ਕੀ ਬੀਤਦੀ ਆ। ਸਾਡਾ ਇਸ਼ਕ ਵਾ ਗੁਰੂ ਨਾਨਕ ਸਾਹਿਬ ਦੇ ਨਾਲ, ਸਾਡੀ ਮੁਹੱਬਤ ਆ, ਉੱਥੇ ਕਦਰ ਕਰਨੀ ਚਾਹੀਦੀ ਆ ਤੇ ਜਥੇ ਲਈ ਉਥੋਂ ਦੀ ਸਰਕਾਰ ਦੇ ਨਾਲ ਪੂਰਾ ਰਾਬਤਾ ਕਰਨ, ਸੁਰੱਖਿਆ ਪੁਖਤਾ ਕਰਾਉਣ, ਉਹ ਉੱਥੇ ਵਾਲੇ ਵੀ ਪੁਖਤਾ ਕਰਨ, ਪਰ ਜਥਾ ਜਾਣ ਦੇ ਲਈ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ। ਅਜੇ ਸਮਾਂ ਹੈਗਾ ਵਾ।